ਲਓ ਜੀ।
ਤੇ ਹਾਂਜੀ, ਅੱਜ ਬਾਈ ਪਹਿਲਾਂ ਤਾਂ ਬਾਈ ਨਾਲ ਗੱਲ ਕਰੀਏ, ਬਹੁਤ ਦੇਰ ਬਾਅਦ ਹੋ ਗਈ। ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ, ਤੁਸੀਂ ਦੱਸੋ?
ਬਾਈ, ਕਿਹੜਾ ਪਿੰਡ ਹੈ ਅੱਜ ਆਪਾਂ ਆਏ?
ਇਹ ਰਜਿੰਦਰਗੜ੍ਹ।
ਰਜਿੰਦਰਗੜ੍ਹ ਆਏ ਆ ਤੇ ਇੱਥੇ ਨਾ ਸਾਡੇ ਪ੍ਰੋਗਰਾਮ ਦੇ ਗਰੁੱਪ ਦੇ ਵਿੱਚ ਦੋ ਚੀਜ਼ਾਂ ਖੁਸ਼ਖਬਰੀ। ਬਾਈ, ਦੱਸੋ ਕਿਹੜੀ ਕਿਹੜੀ ਹੈ?
ਇੱਕ ਤਾਂ ਸਾਡੇ ਆਹ ਮੁੰਡੇ ਦਾ ਵਿਆਹ ਹੋ ਗਿਆ।
ਡਰਮਰ ਦਾ।
ਹਾਂਜੀ। ਇੱਕ ਆਹ ਮੁੰਡੇ ਦਾ, ਇਹਦਾ ਵੀ ਹੋ ਗਿਆ।
ਤੇ ਦੂਜਾ? ਇਹਦਾ ਵੀ ਵਿਆਹ ਹੋ ਗਿਆ ਜੀ, ਇਹ ਦੇਖ ਲਓ ਜੀ। ਤੇ ਅੱਛਾ, ਸਭ ਤੋਂ ਵੱਡੀ ਗੱਲ ਆ, ਜਿਹੜਾ ਬੰਦਾ ਦੇਖਣਾ ਚਾਹੇ, ਪਰ ਦੇਖ ਲਾ ਆਹ ਬੰਦੇ ਨੂੰ ਵੀ, ਇਹਦਾ ਵੀ ਵਿਆਹ ਹੋ ਗਿਆ, ਹੁਣ ਤੂੰ ਆਪਣਾ ਦੇਖ ਲੈ ਭਾਈ। ਤੇ ਇਸੇ ਖੁਸ਼ੀ ਵਿੱਚ ਬਾਈ ਹੁਣੀ ਲੈ ਕੇ ਆਏ ਨੇ ਜਲੇਬੀਆਂ। ਜਲੇਬੀਆਂ ਅੱਜ ਵਿਆਹ ਤੇ ਨਿਕਲ ਰਹੀਆਂ ਸੀ ਤੇ ਮੈਂ ਕਿਹਾ ਯਾਰ ਵੀ ਅੱਜ ਜਲੇਬੀਆਂ ਖਾਣੀਆਂ ਤਾਂ ਬਣਦੀਆਂ ਨੇ। ਕਿਉਂ ਬਾਈ?
ਹਾਂਜੀ।
ਸਹੀ ਗੱਲ ਹੈ। ਚਲੋ ਫਿਰ ਬਾਈ ਹੁਣਾਂ ਨੇ ਤਾਂ ਹੁਣ ਛੱਡੀਆਂ ਹੋਈਆਂ ਮਿੱਠਾ ਖਾਣਾ, ਵੀ ਆਪਾਂ ਤਾਂ ਵੀ ਖਾਵਾਂਗੇ ਬਾਈ। ਉਸਤਾਦ ਜੀ, ਕੈਮਰਾ ਫੜੋ ਫਿਰ, ਸੰਭਾਲ ਕੇ ਰੱਖੋ ਇਹਨੂੰ।
ਲਓ ਜੀ, ਫੜ ਲਓ ਜੀ।
ਲਓ ਜੀ, ਚੈੱਕ ਕਰੋ।
ਕਿਆ ਬਾਤ ਹੈ ਜੀ। ਭਾਈ, ਤੁਸੀਂ ਵੀ ਚੈੱਕ ਕਰੋ, ਪਹਿਲਾਂ ਮੂੰਹ ਮਿੱਠਾ ਕਰ ਯਾਰ।
ਨਹੀਂ, ਤੁਸੀਂ ਕਰੋ ਨਾ ਮਹਾਰਾਜ, ਤੁਸੀਂ ਕਰੋਗੇ ਨਾ ਮਹਾਰਾਜ ਪਹਿਲਾਂ ਮੂੰਹ ਮਿੱਠਾ, ਐਦਾਂ ਥੋੜੇ ਨਾ।
ਹੈ ਵਿਆਹ ਹੋਇਆ ਭਾਈ।
ਇੱਕ ਮੇਰੇ ਵੱਲੋਂ ਵੀ। ਓਏ ਆਏ ਤਾਂ
ਉਹ ਲੁਕ ਜਾ ਜੇ।
ਉਹ ਛੋਟ ਗਿਆ।
ਹਾਂਜੀ।
ਉਹ ਪਹਿਲਾਂ ਨਾ ਵਿਆਹਾਂ ਦੇ ਵਿੱਚ ਜਲੇਬੀਆਂ, ਹੁਣ ਤਾਂ ਜਲੇਬੀਆਂ ਖਤਮ ਹੀ ਹੋ ਗਈਆਂ ਲਗਭਗ, ਪਰ ਇੱਥੇ ਰਜਿੰਦਰਗੜ੍ਹ ਦੇ ਵਿੱਚ ਆ ਕੇ ਸਾਨੂੰ ਜਲੇਬੀਆਂ ਮਿਲੀਆਂ। ਆ ਦੋ ਭਰਾਵਾਂ ਦਾ ਵਿਆਹ ਹੋਇਆ, ਆਹ ਭਰਾ ਦਾ ਵੀ ਤੇ ਪਿੱਛੇ ਜਿਹੜਾ ਸਾਡਾ ਕੈਮਰਾਮੈਨ ਉਹਦਾ ਵੀ। ਭਾਈ, ਬਹੁਤ ਬਹੁਤ ਮੁਬਾਰਕਾਂ ਤੈਨੂੰ ਵੀ ਤੇ ਤੈਨੂੰ ਵੀ।
thank you ਜੀ, thank you.
ਤੇ ਬਾਕੀ ਰਹਿ ਗਈ ਹੁਣ ਆਪਣੀ ਪਾਰਟੀ, ਹੁਣ ਤੂੰ ਦੱਸਦੀ ਭਾਈ ਕਦੋਂ ਰੱਖਣੀ ਆ। ਇਹਦੇ ਨਾਲ ਲਿਖਾ ਇਹਨੂੰ ਮੁੰਡੇ ਨੂੰ ਵੀ ਨਾਲ, ਪਾਰਟੀ ਕਦੋਂ ਕਰ ਰਿਹਾ,
ਠੀਕ ਹੈ,
ਕਦੋਂ ਕਰ ਰਹੇ ਹੋ?
ਕਦੋਂ ਕਰਨੀ ਪਾਰਟੀ?
ਪਰਸੋਂ ਕਰ ਦਾਂਗੇ।
ਪਰਸੋਂ ਨੂੰ?
ਹਾਂਜੀ, ਫਿਰ ਪ੍ਰੋਗਰਾਮ ਤੇ ਕਰ ਦਾਂਗੇ,
ਪਰਸੋਂ ਕਿੱਥੇ? ਪ੍ਰੋਗਰਾਮ ਤੇ ਕਰਨੀ ਆ ਬਈ। ਦੇਖ ਲਾ, ਕਿਆ ਬਾਤ ਹੈ, ਅੱਜ ਹੀ ਪਾਰਟੀ ਕਰਦੇ ਸ਼ਾਮ ਨੂੰ ਆਪਾਂ।
ਪ੍ਰੋਗਰਾਮ ਤੇ ਕਰ ਚਲੋ ਕਰ।
ਦੇਖੋ ਜੀ, ਮੇਰੀ ਸੁਣੋ ਜੀ ਗੱਲ ਆ, ਦੇਖੋ ਜੀ, ਮੈਂ ਸਾਰਾ ਕੁਝ ਅਰੇਂਜਮੈਂਟ ਪਹਿਲਾਂ ਹੀ ਕੀਤਾ ਹੋਇਆ, ਠੀਕ ਹੈ?
ਆ ਦੇਖੋ ਟੈਂਟ ਲਾਇਆ ਹੋਇਆ ਆਪਾਂ। ਹਾਂ ਹਾਂਜੀ,
ਤੁਸੀਂ ਐ ਨਹੀਂ ਕਹਿ ਸਕਦੇ ਵੀ ਪਾਰਟੀ, ਤੁਸੀਂ ਪਲੇਟ ਵੀ ਫੜੀ ਹੋਈ ਹੈ ਜਲੇਬੀਆਂ ਵਾਲੀ, ਇਹ ਤੋਂ ਬਾਅਦ ਧੋ ਕੇ ਤੁਹਾਨੂੰ ਰੋਟੀ ਮਿਲ ਜਾਣੀ ਹੈ ਇਹਦੇ 'ਚ।
ਬਿਲਕੁਲ ਬਿਲਕੁਲ, ਇਹਦੇ ਵਿੱਚ ਆਪਾਂ ਸਭ ਕੁਝ ਮਿਲ ਜਾਣਾ ਭਾਈ। ਤੇ ਚਲੋ ਸਾਡੇ ਲਈ ਵੀ, ਸਾਡੇ ਲਈ ਹੋਰ ਵੱਡੀ ਜਿਹੜੀ ਜੋ ਮਰਜ਼ੀ ਆ, ਸਾਡੇ ਲਈ ਜਲੇਬੀਆਂ ਬਹੁਤ ਵਧੀਆ, ਕਿਉਂਕਿ ਅਸੀਂ ਚਾਹੁੰਦੇ ਹੁੰਦੇ ਆ ਵੀ ਪੰਜਾਬੀ ਸੱਭਿਆਚਾਰ ਜਿਹੜਾ ਹੈਗਾ ਜਿਉਂਦਾ ਵਸਦਾ ਰਹੇ, ਕਿਉਂਕਿ ਇਸ ਜਿਹੜਾ ਮਾਰਚ ਦਾ ਮਹੀਨਾ ਹੈ ਨਾ, ਮਾਰਚ ਦੇ ਮਹੀਨੇ 'ਚ ਬਹੁਤ ਬਹੁਤ ਬੰਦੇ ਘੋੜੀ ਚੜ੍ਹ ਚੁੱਕੇ ਨੇ ਤੇ ਇੱਕ ਸਾਡਾ ਭਰਾ ਹਾਥੀ ਵੀ ਚੜ੍ਹਿਆ ਆ, ਪਾਲ ਸਿੰਘ ਸਮਾਓ।
ਪਹਿਲਾਂ ਜਲੇਬੀਆਂ ਸਾਰੀਆਂ ਖਾਣੀਆਂ।
ਇਸ ਕਰਕੇ ਭਾਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਵਿਆਹ ਤੇ ਮੈਂ ਕਿਸੇ ਤੇ ਵੀ ਨਹੀਂ ਗਿਆ ਸੀ, ਇਸ ਕਰਕੇ ਭਾਈ ਸੌਰੀ ਆ। ਤੇ ਇਸ ਕਰਕੇ ਵੀ ਸਾਡੇ ਵੱਲੋਂ ਜਲੇਬੀਆਂ ਦਾ ਮੂੰਹ ਮਿੱਠਾ ਕਰੋ ਭਾਈ ਆ ਕੇ। ਤੇ thank you so much ਜੀ। ਹਾਂਜੀ, ਅੱਛਾ ਇੱਕ ਮੈਂ ਗੱਲ ਕਰਨੀ ਜ਼ਰੂਰੀ ਸੀ। ਸੋਨੀ ਭਾਜੀ, ਪਹਿਲਾਂ ਤੁਸੀਂ ਦੱਸੋ ਕੀ ਖਾਸ ਸੀਗਾ?
ਖਾਸ ਇਹ ਸੀਗਾ ਜੀ ਕਿ ਦੋਨੇ ਮੁੰਡਿਆਂ ਦੇ ਵਿਆਹ, ਇਹਨਾਂ ਨੇ ਮੈਨੂੰ ਪੁੱਛਿਆ ਵੀ ਕਿੱਦਾਂ ਦੇ ਵਿਆਹ ਹੋਣੇ ਚਾਹੀਦੇ ਨੇ, ਤੇ ਇਹਨਾਂ ਦੀ ਆਪਣੀ ਰਾਏ ਵੀ ਸੀ।
ਹਾਂ,
ਕਹਿੰਦੇ ਸੀ ਕਿ ਅਸੀਂ ਘੱਟ ਖਰਚੇ ਤੇ ਕਰਨਾ ਚਾਹੁੰਦੇ ਹਾਂ, ਵੀ ਮਤਲਬ ਕਿ ਅਸੀਂ ਸਿੰਪਲ ਸਾਦੇ ਵਿਆਹ ਕਰਨਾ ਚਾਹੁੰਦੇ ਹਾਂ, ਜਿਵੇਂ ਪਹਿਲਾਂ ਹੁੰਦੇ ਸੀ ਵੀ 11 ਜਾਣੇ ਜਾਓ, ਵਿਆਹ ਕੇ ਆ ਜਾਓ।
ਪਹਿਲਾਂ ਹੁੰਦੇ ਸੀ। ਹੂੰ ਹੂੰ
ਤੇ ਦੋਨਾਂ ਮੁੰਡਿਆਂ ਦੇ ਵਿਆਹਾਂ ਦੇ ਵਿੱਚ ਸਿਰਫ 15, ਇੱਕ ਦੇ 15 ਜਾਣੇ ਸੀਗੇ ਤੇ ਇੱਕ ਦੇ ਸੀਗੇ 21 ਜਾਣੇ।
ਹੂੰ 20-21 ਜਣੇ।
ਹਾਂ, 21 ਜਾਣੇ।
ਬਸ ਇਹ ਤੋਂ ਬਾਅਦ ਇਹ ਕੋਈ ਮਤਲਬ ਇਹਨਾਂ ਵੱਲੋਂ ਤੇ ਕੁੜੀ ਵਾਲਿਆਂ ਵੱਲੋਂ ਤੇ ਮੁੰਡੇ ਵਾਲੇ ਵੱਲੋਂ ਟੋਟਲ 15 ਜਾਣੇ, ਕੁੜੀ ਵਾਲੇ ਤੇ ਮੁੰਡੇ ਵਾਲੇ ਵੱਲੋਂ ਟੋਟਲ 21 ਜਾਣੇ।
21 ਜਾਣੇ, ਕੀ ਬਾਤ ਹੈ।
ਹਾਂਜੀ, ਬਿਲਕੁਲ ਸਾਦੇ ਸਿੰਪਲ ਢੰਗ ਨਾਲ ਤੇ ਨੀਚੇ ਬਿਠਾ ਕੇ ਰੋਟੀ ਖਿਲਾਈ।
ਵਾਹ ਜੀ ਵਾਹ।
ਹਾਂਜੀ, ਬਹੁਤ ਬਹੁਤ ਹੀ ਸਿੰਪਲ ਢੰਗ ਨਾਲ, ਸਾਦੇ ਢੰਗ ਨਾਲ ਕਰਿਆ। ਕੋਈ ਡੀਜੇ ਨਹੀਂ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ ਕਰਿਆ, ਕੁਛ ਨਹੀਂ, ਬਹੁਤ ਹੀ ਵਧੀਆ ਤਰੀਕੇ ਨਾਲ ਸਿੰਪਲ ਸਾਦੇ ਵਿਆਹ ਕਰਿਆ।
ਹਾਂ। ਹੂੰ। ਕੀ ਬਾਤ ਹੈ। ਤੇ ਇੱਧਰ ਗੱਲ ਕਰਦੇ ਆ ਪਹਿਲਾਂ ਬਾਈ, ਪਹਿਲਾਂ ਮੈਨੂੰ ਗੱਲ ਦੱਸ, ਆਪਾਂ ਕਿੰਨੀਆਂ ਜਾਗੋ ਲਾਈਆਂ, ਕਿੰਨੇ ਵਿਆਹ ਲਾਏ, ਹੈਨਾ?
ਬਹੁਤ ਜ਼ਿਆਦਾ।
ਉਦੋਂ ਚਾਅ ਸੀਗਾ ਵੀ ਅਸੀਂ ਆਹ ਕਰਨਾ ਸੀ, ਉਹ ਕਰਨਾ, ਤੇ ਕਿਵੇਂ ਫਿਰ ਜਦੋਂ ਵਿਆਹ ਆਇਆ ਤੇ ਇੱਕਦਮ ਹੀ ਕੀ ਸਿਸਟਮ ਕਿਵੇਂ ਬਦਲਦਾ ਹੈ ਇੱਕਦਮ ਹੀ?
ਹਾਂ, ਆ ਕਰਦਾ। ਬਸ ਕਹਿਣ ਦਾ ਭਾਵ ਵੀ ਆਪਣਾ ਪਤਾ ਹੀ ਨਹੀਂ ਲੱਗਿਆ ਹੈਗਾ। ਆਪਾਂ ਦੇਖਣ ਗਏ ਆ, ਉੱਥੇ ਜਾ ਕੇ ਕਹਿੰਦੇ ਡੱਬਾ ਲਿਆਓ ਜੀ, ਡੱਬਾ ਲਿਆਓ ਜੀ, ਡੱਬੇ ਦੇ ਨਾਲ ਮੂੰਹ ਮਿੱਠਾ ਕਰਾਇਆ।
ਕੁੜੀ ਪਸੰਦ ਆ ਗਈ।
ਅਗਲੇ ਦਿਨ ਕਹਿੰਦੇ ਜੀ ਤੁਸੀਂ ਦੱਸੋ ਜੀ ਕਿੰਨੇ ਬੰਦੇ ਲਿਆ ਰਹੇ ਹੋ, ਕੀ ਕਰ ਰਹੇ ਹੋ, ਕੀ ਨਹੀਂ।
ਹੂੰ।
ਮੈਂ ਕਿਹਾ ਜੀ ਅਸੀਂ 10 11 ਜਾਣੇ ਆਵਾਂਗੇ।
ਹਾਂ
ਬਸ ਉੱਥੇ ਜਾ ਕੇ ਮੰਦਿਰ ਦੇ ਵਿੱਚ ਫੇਰੇ ਹੋਏ ਆਪਣੇ, ਫੇਰੇ ਹੋ ਕੇ ਆਪਾਂ ਲੈ ਆਂਦਾ ਕੁੜੀ ਨੂੰ ਘਰੇ।
ਹਾਂ, ਕੀ ਬਾਤ ਹੈ, ਬਹੁਤ ਵਧੀਆ ਯਾਰ। ਇੱਕ ਬੜੀ ਖਾਸ ਗੱਲ ਲੱਗੀ ਜਿਹੜੀ ਤੁਸੀਂ ਬਹੁਤ ਘੱਟ ਜਿਹੜੇ ਆਪਣੀ ਤੁਸੀਂ ਵਿਆਹ ਦੇ ਵਿੱਚ ਬੰਦੇ ਲੈ ਕੇ ਆਏ ਹੋ, ਠੀਕ ਹੈ? ਤੁਹਾਡੇ ਟੋਟਲ ਵਿਆਹ 'ਚ 15 ਜਾਣੇ ਸੀ, ਹਨਾ?
ਬਸ
ਤੁਹਾਡੇ ਵੱਲੋਂ ਮਿਲਾ ਕੇ ਤੇ ਕੁੜੀ ਵੱਲੋਂ ਮਿਲਾ ਕੇ।
ਜੀ।
ਕੀ ਬਾਤ ਹੈ ਯਾਰ, ਬਸ ਆਹ ਵਿਆਹ ਹੁੰਦੇ ਆ ਸਾਦੇ।
ਇੰਨਾ ਕੁ ਵਧੀਆ ਲੱਗਿਆ ਨਾ ਉੱਥੇ ਮਾਹੌਲ ਵੀ ਆਪਣਾ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ।
ਬਸ ਆਪਣਾ ਜਿਹੜੇ 2-3 ਘੰਟੇ ਆਪਣੇ ਫੇਰਿਆਂ 'ਚ ਲੱਗਦੇ ਨੇ, ਬਸ ਉਹੀ ਸੀਗਾ, ਬਸ ਉਹੀ ਸਮਾਂ ਲੱਗਿਆ ਆਪਣਾ, ਕੀ ਕਹਿੰਦੇ ਆਪਾਂ।
ਹਾਂ, ਬਾ ਉਹੀ ਸਮਾਂ ਲੱਗਿਆ। ਤੇ ਅੱਗੇ ਰეკਮੈਂਡ ਕਰੋਗੇ ਵੀ ਸਿੰਪਲ ਵਿਆਹ ਹੋਣੇ ਚਾਹੀਦੇ, ਸਾਦੇ ਵਿਆਹ ਹੋਣੇ ਚਾਹੀਦੇ?
ਐਦਾਂ ਹੋਣੇ ਚਾਹੀਦੇ ਆ। ਆਪਾਂ ਤਾਂ ਮੈਂ ਤਾਂ ਜੀ ਦੇਖੋ ਜੀ ਇਹ ਮੈਸੇਜ ਦੇਣਾ ਚਾਹੁੰਦਾ ਵੀ ਜਿਹੜਾ ਆਪਾਂ ਇੰਨਾ ਖਰਚਾ ਕਰਦੇ ਆ, ਠੀਕ ਹੈ ਜੀ, ਦੇਖੋ ਆਪਾਂ ਗਰੀਬਾਂ ਨੂੰ ਬਾਹਰ ਲੱਤਾਂ ਮਾਰ ਕੇ ਭਜਾਉਂਦੇ ਆ ਵੀ ਹਾਂ ਵੀ ਤੁਸੀਂ ਬਾਹਰ ਜਾਓ, ਠੀਕ ਹੈ।
ਹੂੰ ਹੂੰ।
ਉਹਨਾਂ ਨੂੰ ਆਪਾਂ ਜੇ ਉਹ ਅੰਦਰ ਨੂੰ ਆਉਂਦੇ ਨੇ ਰੋਟੀ ਖਾਣ ਤਾਂ ਉਹਨਾਂ ਨੂੰ ਆਪਾਂ ਅੰਦਰ ਨਹੀਂ ਵੜਨ ਦਿੰਦੇ। ਆਪਾਂ ਕਿਸੇ ਨੂੰ ਕੀ ਸਾਬਿਤ ਕਰਨਾ ਚਾਹੁੰਦੇ ਆ?
ਨਹੀਂ, ਆਪਾਂ ਸਾਰੇ ਵੀ ਸਾਦੇ ਨਹੀਂ ਵਿਆਹ ਕਰਨਾ, ਆਪਾਂ ਵੀ ਆਪਣੇ ਜਾਗੋ ਪ੍ਰੋਗਰਾਮ ਵੀ ਲਾਉਣੇ ਨੇ।
ਨਹੀਂ ਨਹੀਂ, ਸਾਰੇ ਨਹੀਂ ਨਹੀਂ ਨਹੀਂ, ਸਾਰਿਆਂ ਦੀ ਗੱਲ ਨਹੀਂ ਕਰਦਾ, ਵੀ ਕਹਿਣ ਦਾ ਭਾਵ ਵੀ ਆਪਾਂ ਇੰਨਾ ਇੰਨਾ ਖਰਚਾ ਪਾਰਟੀ ਤੇ ਕਰਦੇ ਆ, ਕੱਲੀ ਕੱਲੀ ਪਾਰਟੀ ਤੇ ਕਰਦੇ ਆ ਨਾ, ਵੀ ਕਹਿਣ ਦਾ ਭਾਵ ਵੀ
ਪਾਰਟੀ ਤੇ ਕਰਦੇ ਆ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਗੱਲ ਇਹ ਆ ਜੀ, ਦੇਖੋ ਜਿਨ੍ਹਾਂ ਕੋਲੇ ਹੈਸੀਅਤ ਹੈਗੀ ਆ ਉਹ ਆਪਣੇ ਜਿੰਨੇ ਮਰਜ਼ੀ ਬੜੇ ਕਰਨ,
ਥੋੜਾ।
ਜਿਹਦੇ ਮਰਜ਼ੀ ਵੱਡੇ ਕਰਨ,
ਜਿਨ੍ਹਾਂ ਕੋਲੇ ਨਹੀਂ, ਮਤਲਬ ਜਿਨ੍ਹਾਂ ਕੋਲ ਘੱਟ ਆ, ਉਹਨਾਂ ਨੂੰ ਪੈਸੇ ਵੇਸਟ ਨਹੀਂ ਕਰਨੇ ਚਾਹੀਦੇ, ਠੀਕ ਹੈ ਨਾ?
ਨਹੀਂ ਕਰਨੇ ਚਾਹੀਦੇ।
ਉਹ ਬਚਾਉਣ, ਆਪਣੇ ਬੱਚਿਆਂ ਨੂੰ ਕਾਰੋਬਾਰ ਕਰਕੇ ਦੇਣ, ਕੁਛ ਵੀ ਕਰਕੇ ਦੇਣ, ਠੀਕ ਹੈ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਵਿਆਹ ਤੇ ਪੈਸੇ ਖਰਚ ਕੇ ਉਹਦਾ ਕੋਈ ਫਾਇਦਾ ਨਹੀਂਗਾ, ਠੀਕ ਹੈ ਜੀ?
ਹਾਂ। ਹੂੰ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਵਿਆਹ ਸਾਦੇ ਹੋਣੇ ਚਾਹੀਦੇ।
ਬਿਲਕੁਲ। ਤੇ ਅੱਜ ਦੀ ਜਾਗੋ ਬਾਈ ਤੁਹਾਨੂੰ ਦੋਨਾਂ ਨੂੰ ਡੈਡੀਕੇਟ ਆ, ਠੀਕ ਹੈ ਜੀ?
thank you ਜੀ, thank you.
ਮਤਲਬ ਅੱਜ ਇੱਕ ਬਸ ਤੁਸੀਂ ਇਹ ਫੀਲ ਲੈਣਾ ਵੀ ਇਹ ਜਾਗੋ ਤੁਹਾਡੀ ਹੀ ਨਿਕਲ ਰਹੀ ਹੈ ਅੱਜ, ਠੀਕ ਆ? ਚਲੋ ਹੁਣ ਗਿਲਾ ਸ਼ਿਕਵਾ ਤਾਂ ਰਹਿਣਾ ਬਾਈ, ਤੁਸੀਂ ਸਾਨੂੰ ਵਿਆਹ ਤੇ ਸੱਦਿਆ ਨਹੀਂ।
ਨਹੀਂ ਨਹੀਂ, ਕਰਾਂਗੇ ਆਪਾਂ ਪਾਰਟੀ ਕਰਾਂਗੇ, ਫਿਰ ਪਾਰਟੀ ਤੇ ਬੁਲਾਵਾਂਗੇ ਆਪਾਂ।
ਚਲੋ thank you. ਅੱਜ ਅਸੀਂ ਇੱਥੇ ਵਿਆਹ ਤੇ ਆਏ ਆ ਤੇ ਇਹ ਹੈਗਾ ਰਜਿੰਦਰ ਨਗਰ ਜਿੱਥੇ ਵਿਆਹ ਤੇ ਆਏ ਆ, ਰਜਿੰਦਰਗੜ੍ਹ ਪਿੰਡ ਆ ਇਹ ਸਰਹੰਦ ਦੇ ਕੋਲ, ਜਿੱਥੇ ਅਸੀਂ ਵਿਆਹ ਤੇ ਆਏ ਆ।
ਰਜਿੰਦਰਗੜ੍ਹ ਪਿੰਡ।
ਤੇ ਅਸੀਂ ਚਾਹੁੰਦੇ ਵੀ ਸਾਰੇ ਵਿਆਹ ਇੱਦਾਂ ਖੁਸ਼ੀਆਂ ਭਰੇ ਆਉਂਦੇ ਰਹਿਣ ਤੇ ਹਾਸੇ ਖੇਡੇ ਚੱਲਦੇ ਰਹਿਣ ਤੇ ਜਲੇਬੀਆਂ ਨਿਕਲਦੇ ਰਹਿਣ ਤੇ ਅਸੀਂ ਖਾਂਦੇ ਰਹੀਏ।
ਵਾਹ, ਓਕੇ।
thank you so much ਜੀ।
ਮਾਰਾਂ ਜੱਟ ਧਰਤੀ ਤੇ ਅੱਡੀ ਮਾਰਾਂ, ਧਮਕ ਜਲੰਧਰ ਪੈਂਦੀ ਨੀ, ਗੁੱਤ ਨਾਗਣੀ ਸਭ ਨੂੰ ਡੰਗੇ, ਆਪ ਡੰਗੀ ਨਾ ਜਾਵੇ ਨੱਚਦੀ।
ਮੇਲਣ ਦਾ ਲੌਂਗ ਬੋਲੀਆਂ ਪਾਵੇ ਨੱਚਦੀ ਮੇਲਣ ਦਾ, ਲੌਂਗ ਬੋਲੀਆਂ ਪਾਵੇ ਨੱਚਦੀ ਮੇਲਣ ਦਾ, ਲੌਂਗ ਬੋਲੀਆਂ ਪਾਵੇ ਨੱਚਦੀ ਮੇਲਣ ਦਾ। ਮੁੰਡਾ ਲੰਘੇ ਲੰਘੇ ਪੱਖੀ ਮਧਰਾ ਲੰਘੇ ਕੋਲੋਂ ਖਹਿ ਕੇ, ਮੌਜਾਂ ਲੁੱਟ ਮਧਰੇ ਨਾਲ, ਤੂੰ ਮੌਜਾਂ ਲੁੱਟ ਮਧਰੇ ਨਾਲ, ਤੂੰ ਮੌਜਾਂ ਲੁੱਟ ਮਧਰੇ ਨਾਲ। ਓ ਬੱਲੇ ਬੱਲੇ ਵੀ ਲੰਬੀ ਸੀਟੀ ਮਾਰ ਮਿੱਤਰਾ, ਸ਼ਾਬਾਸ਼। ਘਰ ਭੁੱਲ ਗਈ ਮੋੜ ਤੇ ਆ ਕੇ ਲੰਬੀ ਸੀਟੀ, ਘਰ ਭੁੱਲ ਗਈ ਮੋੜ ਤੇ ਆ ਕੇ। ਓ ਤੇਰੀ ਸੀਟੀ, ਤੇਰੀ ਸੀਟੀ ਵੱਜੇ ਜ਼ੋਰੋ ਜ਼ੋਰ ਮੁੰਡੇ, ਤੇਰੀ ਸੀਟੀ ਵੱਜੇ ਜ਼ੋਰੋ, ਸੀਟੀ ਵੱਜੇ ਜ਼ੋਰੋ। ਸੱਸ ਲੜਦੀ ਪੁੱਤਾਂ ਦੇ ਜ਼ੋਰ ਮੁੰਡੇ, ਸੱਸ ਲੜਦੀ ਪੁੱਤਾਂ ਦੇ ਜ਼ੋਰ ਮੁੰਡੇ। ਤੇਰੀ ਸੀਟੀ, ਤੇਰੀ ਸੀਟੀ ਵੱਜੇ ਜ਼ੋਰੋ ਜ਼ੋਰ, ਤੇਰੀ ਸੀਟੀ ਵੱਜੇ। ਨੀ ਮੁੰਡਾ ਮੁੜ ਕੋ ਮੁੜ ਕੀ ਹੋਇਆ, ਸੀਟੀ ਦੀ ਪਰੇਡ ਕਰ। ਮੁੰਡਾ ਮੁੜ ਕੋ ਮੁੜ ਕੀ ਹੋਇਆ, ਸੀਟੀ ਦੀ ਪਰੇਡ ਕਰ। ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ ਸੀਟੀ ਮਾਰ ਚਵਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਚਵਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਚਵਾਰਾ ਤੇਰਾ। ਕੁੜੀਆਂ ਦੇ ਨਾਲ ਬੇੜਾ ਭਰ ਗਿਆ, ਮੁੰਡਿਆਂ ਨਾਲ ਵਡੇਰਾ। ਖਿੱਚ ਕੇ ਬੋਲੀ ਪਾ ਮਲਵੈਣੇ, ਗਿੱਧਾ ਪਾਊ ਬਥੇਰਾ। ਪੈਨ ਪਚਰ ਕੇ ਲਾਟੂ ਵਾਂਗੂ ਸਾਹਮਣੇ ਆਣ ਖਲੋ ਗਈ, ਮੈਨੂੰ ਨੱਚ ਲੈਣ ਦਿਓ, ਹੁਣ ਮੈਂ ਨੱਚਣ ਜੋਗੀ, ਮੈਨੂੰ ਨੱਚ ਲੈਣ ਦਿਓ ਜੀ, ਮੈਨੂੰ ਨੱਚ ਲੈਣ ਦਿਓ ਜੀ, ਮੈਨੂੰ ਨੱਚ ਲੈਣ ਦਿਓ ਜੀ, ਮੈਨੂੰ ਨੱਚ ਲੈਣ ਦਿਓ ਜੀ। ਵੇ ਲੰਬਿਆ ਵੇ ਤੈਨੂੰ ਕਰਾਂ ਮੈਚ ਦਾ ਗਿੱਟਿਆਂ ਤੱਕ ਵਢਾ ਕੇ, ਵੇ ਤੇਰੇ ਹਾਣ ਦੇ ਬੀਏ ਕਰਕੇ, ਤੇਰੇ ਹਾਣ ਦੇ ਬੀਏ ਕਰਕੇ, ਨਾ ਪੜ੍ਹਿਆ ਜਿੱਤ ਲਾ ਕੇ ਪਰੀਆਂ ਡੋਬ, ਤੁਰਦਾ ਹੁਲਾਰਾ ਖਾ ਕੇ ਪਰੀਆਂ ਡੋਬਦੀਆਂ, ਵੇ ਤੁਰਦਾ ਹੁਲਾਰਾ ਖਾ ਕੇ, ਤੁਰਦਾ ਹੁਲਾਰਾ ਖਾ ਕੇ, ਤੁਰਦਾ ਹੁਲਾਰਾ ਖਾ ਕੇ, ਵੇ ਤੁਰਦਾ ਹੁਲਾਰਾ ਖਾ ਕੇ।